ਸਵੇਰ ਦੇ ਵੱਜ ਗਏ 6 ਤੇ ਜਾਨਵਰ ਸਾਰੇ ਆਪਣੇ ਬੰਦ ਨੇ, ਸਿਰਫ ਰਾਵੀ ਤੇ ਲਾਡੋ ਬਾਹਰ ਨੇ ਜਾਂ ਫਿਰ ਆਪਣੀ ਬੈਲਾ ਖੁੱਲੀ ਫਿਰਦੀ ਆ, ਤੇ ਇੱਧਰ ਸਾਰੇ ਜਾਨਵਰ ਬੰਦ ਨੇ। 1, 2, 3, 4। ਆਜੋ ਆਜੋ, ਭੱਜੋ, ਸ਼ਾਬਾਸ਼, very good, very good, very good, ਕੀ ਬਾਤ ਹੈ, ਕੀ ਬਾਤ ਹੈ। ਆਜੋ ਬਈ, ਆਜੋ ਜੀ, ਵਾਹ ਬਈ ਵਾਹ, ਕੀ ਬਾਤ ਹੈ। ਸੈਂਟੀਨੇਟ ਵੀ ਆ ਗਏ ਬਈ ਆਪਣੇ, ਲਾਗੇ ਹੁਣ ਰਿਲੈਕਸ। ਆ ਗਏ ਕਾਲੇ ਲੱਕੇ ਸ਼ਰਾਜੀ। ਮਿੱਤਰੋ, ਫੈਂਸੀ ਕਬੂਤਰ ਆ ਗਏ ਆਪਣੇ ਬਾਹਰ। ਆਜੋ ਹੁਣ ਆਪਾਂ ਛੱਡਦੇ ਆਂ ਸਾਰੇ ਚੂਚਿਆਂ ਨੂੰ। ਵੱਡੇ ਚੂਚਿਓ, ਵਾਰੀ ਥੋਡੀ ਆ, ਭੱਜਿਓ ਸਾਰੇ, ਸ਼ਾਬਾਸ਼। ਆ ਜਾਂਦੀ ਆ ਗੈਂਗ ਵੱਡੀ, ਖੁਰਲੀ 'ਚ ਨਾ ਵੜਿਓ, ਜਿੱਧਰ ਮਰਜ਼ੀ ਟੱਪ ਜਾਓ, ਹਿਸਾਬ ਲਾ ਲਿਓ ਜੇ ਖੁਰਲੀ 'ਚ ਵੜ ਗਏ। ਆ ਜਾਓ ਬਈ, ਸ਼ਾਬਾਸ਼, ਵੈਰੀ ਗੁੱਡ। ਚਲੋ ਬਈ, ਚਲੋ ਚਲੋ ਚਲੋ, ਬੈਲਾ ਕਨੀ ਨਾ ਜਾਇਓ, ਰਗੜ ਦੂ ਇੱਕ ਅੱਧੇ ਨੂੰ। ਹੁਣ ਵਾਰੀ ਆ ਵੀਰੇ ਇੱਧਰ ਡਾਕੂ ਦੀ ਤੇ ਇਹਦੀਆਂ ਮੁਰਗੀਆਂ ਦੀ। ਆ ਜਾਓ ਬਈ, ਅੱਜ ਦੇਖਦੇ ਆਂ ਬਈ ਚਿੱਟਾ ਚੂਚਾ ਕਿਵੇਂ ਆ। ਬਈ ਛਾਲ ਮਾਰ ਕੇ ਬਾਹਰ ਆਇਆਗਾ, ਕੱਲ ਨਾਲੋਂ ਥੋੜਾ ਜਿਹਾ ਠੀਕ ਲੱਗ ਰਿਹਾ। ਕੱਲ ਤਾਂ ਬਈ ਇਹ ਤੋਂ ਤੁਰਿਆ ਵੀ ਨਹੀਂ ਜਾਂਦਾ ਸੀਗਾ, ਅੱਜ ਥੋੜਾ ਜਿਹਾ ਠੀਕ ਆ। ਆ ਜਾਓ ਬਈ, ਹੁਣ ਤੁਸੀਂ ਆ ਜਾਓ ਕੇਰਾਂ। ਟਰਕੀ ਸ਼ਰਕੀ ਆ ਜਾਓ, ਭੱਜੋ। ਆ ਆ ਆ ਆ। ਕੀਰਤ, ਲਾਲ ਜੀ ਮੁਰਗੀ ਕਿੱਥੇ ਆ ਯਾਰ ਇਹਦੇ ਨਾਲ ਦੀ?
ਵੜ ਗਈ ਉਹ ਤਾਂ ਫੇਰ ਤੂੜੀ ਚ।
ਤੂੜੀ ਵਾਲੇ ਚ ਵੜ ਗਈ, ਉਹਨੂੰ ਨਮਾਉਣਾ ਪਊਗਾ ਉਹਨੂੰ ਵੀ ਸਮਾਰ ਕੇ। ਚਲੋ ਬਈ, ਚਲੋ ਚਲੋ, ਚੱਲ ਵੀ ਮੁਰਗਿਆ, ਚੱਲ ਚੱਲ ਚੱਲ। ਆ ਲੈ ਵੀ ਲਾਡੋ ਤੇਰਾ ਪਾਣੀ, ਚੱਕ ਪੀ। ਜਾਨਵਰ ਦਿੱਤੇ ਮਿੱਤਰੋ ਸਾਰੇ ਛੱਡ। ਆਜੋ ਹੁਣ ਆਪਾਂ ਉੱਤੇ ਚੱਲਦੇ ਆਂ, ਤਾਹਾਂ ਚੱਲ ਕੇ ਬੱਚਿਆਂ ਨੂੰ ਅੱਜ ਖੁੱਲਾ ਬਿਠਾਉਣਾ ਛਾਤਰੀ ਤੇ, ਆਜੋ ਬਿਠਾਈਏ। ਆ ਪਏ ਨੇ ਬਈ ਆਪਣੇ ਸਾਰੇ ਸੰਦ, ਦੋਨੇ ਛਾਤਰੀਆਂ ਤੇ ਢਾਂਗੀ। ਆਜੋ ਫਿਰ ਲਾਈਏ ਇਹਨੂੰ। ਆ ਛਾਤਰੀ ਲਾ ਦਿੰਨੇ ਆ ਬਈ ਆਪਾਂ ਇਹਦੇ ਉੱਤੇ, ਆ ਸਟੈਂਡ ਵਾਲੀ ਤੇ। ਲੈ ਵੀ ਇੱਕ ਆਹ ਵਾਲੀ ਛਾਤਰੀ ਤੇ ਇੱਕ ਇੱਧਰ ਤਿਆਰ ਕਰ ਲਈ, ਇਹਨੂੰ ਵੀ ਲਾ ਦਿੰਨੇ ਆ। ਦੇਖੋ ਬਈ, ਦੋਨੇ ਛਾਤਰੀਆਂ ਲਾ ਲੀਆਂ। ਆ ਆ ਗਿਆ ਮਿੱਤਰੋ ਆਪਣਾ ਪਹਿਲਾ ਬੱਚਾ। ਲਓ ਜੀ, ਇਹਨੂੰ ਬਿਠਾਉਣ ਲੱਗਿਆ ਆਪਾਂ ਛਾਤਰੀ ਤੇ। ਲੈ ਵੀ, ਬੈਠੇਗਾ ਕਿ ਉੱਡੇਗਾ? ਓਏ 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 ਪਤੰਦਰਾ, ਓਏ ਉੱਡ ਗਿਆ ਬੱਚਾ, ਉੱਡ ਗਿਆ ਓਏ। ਏ ਓਏ ਹੋਏ ਹੋਏ ਹੋਏ, ਮੈਂ ਤਾਂ ਉਹੀ ਹੱਥ ਚੋਂ ਕੱਢਿਆ ਸੀ ਯਾਰ, ਬੱਚਾ ਨਿਕਲ ਗਿਆ। ਏ ਏ ਏ ਏ ਏ ਏ, ਉਹ ਡਿੱਗ ਪਿਆ ਨਿੰਮ ਤੇ, ਉਹ ਡਿੱਗ ਪਿਆ, ਉਹ ਡਿੱਗ ਪਿਆ ਨਿੰਮ ਤੇ।
ਓ ਹੋ ਹੋ, ਨਿੰਮ ਤੇ ਆ ਗਿਆ, ਆ ਗਿਆ, ਆ ਗਿਆ। ਕਿੱਧਰ ਗਿਆ ਓਏ? ਉਹ ਜਾਂਦਾ, ਨਿੰਮ ਤੇ ਡਿੱਗੂਗਾ। ਆ ਗਿਆ, ਆ ਗਿਆ, ਆ ਗਿਆ। ਉਹ ਬਹਿ ਗਿਆ, ਬਹਿ ਗਿਆ, ਬਹਿ ਗਿਆ, ਸ਼ੁਕਰ ਆ। ਉਧਰ ਬੈਲਾ ਵੀ ਖੁੱਲੀ ਫਿਰਦੀ ਆ, ਸ਼ੁਕਰ ਆ। ਇੱਧਰ ਡਿੱਗ ਪਿਆ, ਸ਼ੁਕਰ ਆ। ਬੱਚਾ ਬਈ ਥੱਲੇ ਬਹਿ ਗਿਆ ਆਪਣੇ ਹਨਾ, ਚਲੋ ਉਹਨੂੰ ਤਾਂ ਫੜ ਲਿਆਵਾਂਗੇ, ਪਰ ਜਿਹੜੇ ਬੱਚੇ ਰਹਿ ਗਏ ਬਈ ਇਹਨਾਂ ਨੂੰ ਖੁੱਲਾ ਨਹੀਂ ਬਿਠਾਉਂਦੇ, ਇਹਨਾਂ ਨੂੰ ਜਾਲ 'ਚ ਬਿਠਾਵਾਂਗੇ। ਬਚ ਗਏ, ਸ਼ੁਕਰ ਆ, ਬਹਿ ਗਿਆ ਬੱਚਾ ਉਹ। ਬੱਚੇ ਸਾਰੇ ਚੰਗੇ ਨੇ ਬਈ, ਆਪਾਂ ਕੋਈ ਵੀ ਗਵਾਉਣਾ ਨਹੀਂ ਹੈਗਾ। ਕੋਈ ਨਹੀਂ, ਇੱਕ ਦਿਨ ਵੱਧ ਸਹੀ, ਪਰ ਸਾਰਿਆਂ ਨੂੰ ਵਧੀਆ ਗਜਾ ਕੇ ਫਿਰ ਉਡਾਈ ਕਰਾਵਾਂਗੇ। ਚੱਲ ਵੀ ਅੰਦਰ, ਲੈ ਵੀ ਤੂੰ ਵੀ ਚੱਲ, ਚੱਲ ਮਿੱਤਰਾ ਤੂੰ ਵੀ ਚੱਲ, ਚੱਲ ਵੀ ਬੱਗਿਆ ਆ ਤੂੰ ਵੀ ਚੱਲ, ਚੱਲ ਵੀ ਪ੍ਰਧਾਨ ਤੂੰ ਵੀ ਚੱਲ ਅੰਦਰ। ਸਾਰੇ ਬੱਚੇ ਪਾਲੇ ਬਈ ਜਾਲ 'ਚ, ਆ ਜਾਓ ਵੀ। ਇਹ ਬੱਚੇ ਪਾਤੇ ਬਈ ਜਾਲ 'ਚ, ਤੇ ਕੱਲ ਨੂੰ ਫਿਰ ਟਰਾਈ ਕਰਾਂਗੇ ਖੁੱਲੇ ਬਿਠਾਉਣ ਦੀ। ਅੱਜ ਤਾਂ ਇੱਕ ਬੱਚਾ ਉੱਡ ਗਿਆ ਸੀਗਾ, ਅੱਜ ਆਪਾਂ ਹੋਰ ਰਿਸਕ ਨਹੀਂ ਲੈਣਾ, ਤਾਂ ਕਰਕੇ ਬਈ ਅੱਜ ਦਾ ਦਿਨ ਬਿਠਾ ਕੇ ਕੱਲ ਨੂੰ ਫਿਰ ਆਪਾਂ ਖੁੱਲੇ ਛੱਡਾਂਗੇ।
ਹੁਣ ਤਾਂ ਫੜ ਲਓਗੇ, ਯੈਸ ਫਾਈਨਲੀ।
ਚੱਲ ਓਏ ਅੰਦਰ, ਮਾਰਦਾ ਸੀ ਬਾਹਲੀਆਂ ਉਡਾਰੀਆਂ, ਬਹਿ ਜਾ ਇੱਥੇ ਟਿਕ ਕੇ, ਵੱਡਾ ਬੈਲੀ। ਬੈਲਾ ਆਇਆ, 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 ਲੈ ਸ਼ਾਬਾਸ਼। ਆ ਦੇਖੋ ਬਈ ਕਿੰਨੇ ਨਜ਼ਾਰੇ ਲੈਂਦੀ ਆ ਬੈਲਾ, ਐ ਖੜੀ ਆ ਜਮਾਂ ਟਿਕ ਕੇ। ਲੈ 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 ਪੂਰਾ।
ਨਹਾਉਂਦੇ ਨੂੰ ਮਜ਼ਾ ਆਉਂਦਾ।
ਆ ਦੇਖ ਜਮਾਂ ਹਲਦੀ ਵੀ ਨਹੀਂ, ਆਪ ਆ ਕੇ ਖੜੀ ਆ ਨਾਲੇ ਮੂਹਰੇ। ਆ ਦੇਖ ਇੱਧਰ ਨਮਾਤੀ ਬੈਲਾ ਤੇ ਬਈ ਇਹਦੇ ਤੇ ਪੱਖਾ ਚਲਾ ਦਿੰਨੇ ਆਪਾਂ। ਬੰਦ ਪਤਾ ਨਹੀਂ ਕਿਹੜਾ ਕਰ ਗਿਆ। ਲਓ ਜੀ ਆ ਪੱਖਾ ਚਲਾਤਾ ਬੈਲਾ ਤੇ, ਕੰਮ ਲੋਟ ਆ, ਓਕੇ ਦੀ ਰਿਪੋਰਟ ਆ ਜਮਾਂ। ਬਾਕੀ ਦੇਖੋ ਬਈ ਵਧੀਆ ਬਣ ਗਿਆ ਕੰਮ ਐਨ ਜਮਾਂ ਠੰਡਾ ਠੰਡਾ ਕੂਲ ਕੂਲ ਕਰਤਾ ਇੱਕ ਵਾਰੀ ਤਾਂ ਸਾਰੇ ਜਾਨਵਰਾਂ ਵਾਸਤੇ। ਇੱਧਰ ਕਹਿੰਦੇ ਕੀ ਆ ਗਿਆ, ਸਿਟਜੂ ਆ ਗਏ ਮੇਰੇ ਵੀਰੋ। ਆ ਗਏ ਬਈ ਦੋ ਸਿਟਜੂ ਲੈ ਕੇ ਜਵਾਕ, ਤੇ ਬਈ ਇਹ ਆਪਣੇ ਗਵਾਂਢੀਆਂ ਦੇ ਨੇ, ਇੱਕ ਕੁੱਤੀ ਆ ਤੇ ਇੱਕ ਉਹਦਾ ਬੱਚਾ ਗਾ ਨਾਲ ਮੇਲ। ਬਾਕੀ ਬਈ ਕਿਊਟ ਦੇਖੋ ਕਿੰਨੇ ਆ, ਤੇ ਇਹਨਾਂ ਦੇ ਵਾਲ ਦੇਖੋ ਕਿੰਨੇ ਕਿੰਨੇ ਨੇ ਮੂੰਹ ਤੇ, ਮੂੰਹ ਹੀ ਨਹੀਂ ਦਿਖਦਾ ਕਿੱਧਰ ਆ। ਕਦੇ ਕਦੇ ਬਈ ਇਹਨਾਂ ਦੇ ਹੇਅਰ ਸਟਾਈਲ ਕੀਤਾ ਹੁੰਦਾ ਰਬੜ ਬੈਂਡ ਪਾ ਕੇ, ਬਾਹਲੇ ਕਿਊਟ ਲੱਗਦੇ ਆ। ਤੇ ਆਹ ਸੀ ਮਿੱਤਰੋ ਆਫੀ ਲਿਮੋਜੀਨ, ਰਹਿਮਤ ਇਹਦੇ ਨਾਲ ਦੋਸਤੀ ਕਰਾਈ ਜਾਂਦੀ ਆ। ਦੇਖੋ ਦੋਨੇ ਇੱਕ ਦੂਜੇ ਤੋਂ ਡਰੀ ਜਾਂਦੇ ਆ। ਰਹਿਮਤ ਇਹਨੂੰ ਖਿੱਚ ਲਾ, ਪਰਾਂ ਲੈ ਜਾ ਇਹਨੂੰ, ਸਾਈਡ ਤੇ ਲੈ ਜਾ, ਡਰੀ ਜਾਂਦੇ ਨੇ। ਬਾਕੀ ਮਿੱਤਰੋ ਕਮੈਂਟ ਕਰਕੇ ਜ਼ਰੂਰ ਦੱਸੋ ਕਿਹਨੇ ਕਿਹਨੇ ਘਰੇ ਰੱਖੇ ਹੋਏ ਨੇ ਸਿਟਜੂ। ਆ ਚੱਕੋ ਬਈ, ਇੱਧਰ ਕੱਢ ਲਈਏ ਆਪਾਂ ਮਿੱਠੀ ਬਾਹਰ, ਤੇ ਹੱਥ ਤੇ ਲਵੇਟ ਰੱਖਿਆ ਕੱਪੜਾ, ਕਿਉਂਕਿ ਅੱਜ ਇਹਨੂੰ ਪਹਿਲੀ ਵਾਰ ਬਾਹਰ ਕੱਢਿਆ ਬਈ। ਦੇਖੋ ਐਨ ਜਮਾਂ ਖੁੱਲੇ 'ਚ, ਪਹਿਲੀ ਵਾਰ ਕੱਢਿਆ ਹੈਗਾ ਤੇ ਬਈ ਇਹ ਦੰਦੀਆਂ ਬਹੁਤ ਵੱਢਦੀ ਸੀਗੀ, ਤਾਂ ਕਰਕੇ ਫਿਰ ਕੱਪੜਾ ਲਪੇਟਣਾ ਪਿਆ ਹੱਥ ਤੇ। ਤਾਂ ਹੁਣ ਕੱਪੜੇ ਨਾਲ ਕੰਮ ਲੋਟ ਆ, ਉੱਤੇ ਬਹਿ ਗਈ ਆਰਾਮ ਨਾਲ। ਤਾਂ ਬਈ ਇਹ ਰੋਜ਼ ਪਿੰਜਰੇ 'ਚ ਹੁੰਦੀ ਆ। ਵੈਸੇ ਤਾਂ ਇਹਦਾ ਪਿੰਜਰਾ ਖੋਲ ਦਿੰਨੇ ਹੁੰਨੇ ਆਪਾਂ ਵੀ ਬਾਹਰ ਆਉਣਾ ਹੋਊ ਆਜੂ, ਪਰ ਇਹ ਆਉਂਦੀ ਨਹੀਂ। ਅੱਜ ਇਹਨੂੰ ਧੱਕੇ ਨਾਲ ਕੱਢਿਆ ਆ, ਬਿਠਾਤੀ ਬਈ ਇੱਥੇ। ਤਾਂ ਬਈ ਇੱਥੇ ਵਧੀਆ ਪਲਾਂਟ ਲੱਗੇ ਨੇ ਹਨਾ, ਪੌਦੇ ਲੱਗੇ ਨੇ, ਇਨਵਾਇਰਮੈਂਟ ਵਧੀਆ ਹੈਗਾ, ਜਿੱਧਰ ਮਰਜ਼ੀ ਫਿਰਦੀ ਰਵੇ, ਭੱਜਦੀ ਹੈ ਨਹੀਂ ਇਹ। ਭੱਜਦੀ ਤਾਂ ਨਹੀਂ ਬਈ ਕਿਉਂਕਿ ਨਾ ਜਿਹੜੇ ਬੰਦਿਆਂ ਤੋਂ ਆਪਾਂ ਲਿਆਂਦੀ ਸੀਗੀ ਹਨਾ, ਆਪਣੇ ਯਾਰ ਮਿੱਤਰ ਦੇ ਰਿਸ਼ਤੇਦਾਰਾਂ ਤੋਂ, ਉਹਨਾਂ ਤੋਂ ਕੋਈ ਬੰਦਾ ਲੈ ਗਿਆ ਸੀਗਾ ਇਹਨੂੰ। ਆ ਚੱਕੋ, ਹੁਣ ਇੱਧਰ ਆ ਕੇ ਬਹਿ ਗਈ ਆ ਪੌਦੇ ਤੇ। ਇਹ ਆਹ ਦੇਖੋ ਵੀ ਕਿਵੇਂ ਦੰਦੀਆਂ ਵੱਢਦੀ ਆ। ਤਾਂ ਬਈ ਉਹਨਾਂ ਤੋਂ ਜਿਹੜਾ ਬੰਦਾ ਲੈ ਗਿਆ ਸੀ ਨਾ, ਉਹਨੇ ਯਾਰ ਇਹਦੇ ਫੰਗ ਕੱਢਤੇ। ਤਾਂ ਹੁਣ ਆਪਾਂ ਅੱਜ ਇਹਨੂੰ ਦੇਖਿਆ ਹੈਗਾ ਵੀ ਇਹਦੇ ਫੰਗਾਂ 'ਚ ਕਿੱਥੇ ਦਿੱਕਤ ਆ ਗਈ, ਤਾਂ ਕਿ ਇਹਦੇ ਨਵੇਂ ਫੰਗ ਆਉਣ ਤੇ ਬਈ ਇਹ ਉਡਾਰੀ ਮਾਰ ਸਕੇ। ਆ ਲੋ ਵੀ, ਹੁਣ ਬਾਹਰਲੇ ਪਾਸੇ ਆ ਕੇ ਬਹਿ ਗਈ, ਉਤਲੇ ਪਾਸੇ। ਇਹ ਵੀ ਦਰਖਤ ਦੀ ਫੀਲਿੰਗ ਲਈ ਜਾਂਦੀ ਆ। ਤਾਂ ਬਈ ਆਪਾਂ ਜਲਦੀ ਜਲਦੀ ਇਹਦੇ ਫੰਗ ਲੈ ਕੇ ਆਉਣੇ ਨੇ। ਤਾਂ ਬਈ ਇਹਦਾ ਵੀ ਜੀ ਕਰਦਾ ਹੋਊ ਹਨਾ ਦਰਖਤ ਤੇ ਬੈਠਣ ਨੂੰ। ਤਾਂ ਬਈ ਜਦੋਂ ਇਹਦੇ ਪੂਰੇ ਫੰਗ ਆ ਗਏ, ਆਪਾਂ ਇਹਨੂੰ ਖੁੱਲੀ ਛੱਡ ਦਾਂਗੇ ਵੀ ਜਿੱਧਰ ਜਾਣਾ ਹੋਊ ਇਹ ਚੱਲ ਜੂਗੀ, ਜਿੱਧਰ ਇਹਦਾ ਜੀ ਕੀਤਾ। ਜੇ ਇਹਨੇ ਉੱਡਣਾ ਹੋਊ, ਕਿਤੇ ਇੱਧਰ ਉੱਧਰ ਜਾਣਾ ਹੋਊ ਤਾਂ ਉੱਧਰ ਚੱਲ ਜੂ। ਚਲ ਆ ਜਾ ਮਿੱਠੀਏ, ਹੁਣ ਪਿੰਜਰੇ 'ਚ ਆ ਜਾ। ਬਹੁਤ ਘੁੰਮੀ ਘੁੰਮੀ ਕਰ ਲਈ, ਕੱਲ ਨੂੰ ਫੇਰ ਕਰਾਂਗੇ। ਦੇਖੋ ਬਈ, ਬਹੁਤ ਸਿਆਣੀ ਆ, ਗੱਲ ਮੰਨ ਲੈਂਦੀ ਆ ਉਹਦੀ। ਆ ਬਹਿ ਗਈ ਡੰਡੇ ਤੇ ਚੜ ਕੇ। ਬਾਕੀ ਮਿੱਤਰੋ, ਇਹਦੇ ਫੰਗ ਆ ਲੈਣ ਦੋ, ਫਿਰ ਆਪਾਂ ਇਹਨੂੰ ਪਿੰਜਰੇ 'ਚ ਨਹੀਂ ਵਾੜਦੇ, ਘਰੇ ਖੁੱਲੀ ਛੱਡ ਦਿਆ ਕਰਾਂਗੇ। ਜਿੱਧਰ ਜਾਣਾ ਹੋਊ ਇਹਦਾ ਦਿਲ ਕਰੂ ਉੱਧਰ ਚੱਲ ਜੂ। ਆਹ ਫੜ ਲਿਆਂਦੀ ਬਈ ਮੁਰਗੀ। ਅੱਜ ਫੇਰ ਇਹਨੂੰ ਨਮਾਉਣ ਲੱਗੇ ਆਪਾਂ। 2-3 ਦਿਨ ਲਗਾਤਾਰ ਨਮਾਉਣਾ ਪਊਗਾ ਹਨਾ, ਫੇਰ ਇਹਦੀ ਸੇਵਾ ਛੱਡੀ ਜਾਊਗੀ, ਐ ਨਹੀਂ ਛੱਡਦੀ ਇਹ। ਦੋ ਚਾਰ ਲਵਾ ਇਹਨੂੰ ਡੁਬਕੀਆਂ, ਕਰ ਇਹਨੂੰ ਠੰਡੀ ਤੜਕੇ ਤੜਕੇ, ਉਦੋਂ ਬਾਅਦ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਚਲੋ ਵੀ ਬੱਚੋ, ਅੰਦਰ ਆਇਓ। ਚਲੋ ਚਲੋ ਚਲੋ, ਸ਼ਾਬਾਸ਼। ਚਲੋ ਚਲੋ ਚਲੋ, ਵੈਰੀ ਗੁੱਡ, ਵੈਰੀ ਗੁੱਡ। ਉਹਦਾ ਪਾਣੀ 'ਚ ਹੀ ਵੱਜਿਆ ਪਤੰਦਰ। ਪਰਾਂ ਹੋ ਜਾ, ਪਰਾਂ ਪਰਾਂ, ਛੇਤੀ ਛੇਤੀ ਛੇਤੀ, ਪਾਣੀ ਨਹੀਂ ਪੀਣ ਦੇਣਾ, ਪਰਾਂ ਹੋ ਜਾ ਨੀਲੇ, ਚੱਲ। ਉਹ ਬਸ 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 ਬਸ, 5 ਮਿੰਟ ਰੈਸਟ ਕਰੋ, ਫੇਰ ਪਿਆਵਾਂਗੇ ਤੁਹਾਨੂੰ ਪਾਣੀ, ਖੜ ਜਾਓ ਹਜੇ। ਚਲੋ ਆ ਜਾਓ ਬਈ, ਆਪਾਂ ਆਂਡੇ ਰੋਟੇਟ ਕਰ ਦਈਏ ਹਨਾ, ਨਾਲੇ ਪਾਣੀ ਪੂਣੀ ਦੇਖ ਲਈਏ ਕਿਵੇਂ ਆ। ਤਾਂ ਬਈ ਇਹਦਾ ਟੈਂਪਰੇਚਰ ਦੇਖ ਦਿਆਂਗੇ। ਉਦੋਂ ਤਾਂ ਠੰਡ ਸੀ, 37 ਡਿਗਰੀ ਸੈੱਟ ਕਰਿਆ ਹੋਇਆ ਸੀ ਇਹਨਾਂ ਨੇ, ਤਾਂ ਹੁਣ ਦੇਖਦੇ ਆਂ 37 ਆ ਕਿ ਕਿਵੇਂ ਆ। ਇਧਰਲੇ ਪਾਸੇ ਆ ਟੈਂਪਰੇਚਰ ਕੰਟਰੋਲਰ। ਹਾਂ ਬਈ, 37 ਆ। ਤਾਂ ਮਿੱਤਰੋ, ਗਰਮੀ ਹੋਵੇ ਭਾਵੇਂ ਠੰਡ ਹੋਵੇ, ਇਹਨੇ 37 ਰਹਿਣਾ ਗਾ। ਬਾਹਰ ਤਾਂ ਵੈਸੇ 42 43 ਡਿਗਰੀ ਹੋ ਰਿਹਾ ਟੈਂਪਰੇਚਰ, 43 ਹੋਊ ਆਰਾਮ ਨਾਲ, ਪਰ ਇਹਦੇ ਵਿੱਚ 37 ਆ। ਤਾਂ ਜਿਹੜਾ ਫੈਨ ਲੱਗਿਆ ਠੰਡਾ ਕਰਦਾ ਇਹਨੂੰ। ਚਲੋ ਆਜੋ ਬਈ, ਇੱਥੋਂ ਘੁਮਾ ਦਿੰਨੇ ਆਪਾਂ ਅੰਡੇ।
ਸਾਰੇ ਆਂਡੇ ਹੋ ਗਏ ਰੋਟੇਟ। ਆਹ ਪਾਣੀ ਰੱਖ ਦਿੰਨੇ ਆ ਬੱਲਬ ਦੇ ਥੱਲੇ। ਲਓ ਜੀ, ਆਂਡਿਆਂ ਦੇ ਉੱਤੇ ਪਾਣੀ ਵੀ ਛਿੜਕ ਦਈਏ। ਪਹਿਲਾਂ ਆਪਾਂ ਮਸ਼ੀਨ ਬੰਦ ਕਰ ਦਿੰਨੇ ਆ, ਕਈ ਵਾਰ ਕਰੰਟ ਕਰੰਟ ਆ ਜਾਂਦਾਗਾ, ਤਾਂ ਕਰਕੇ। ਚਲੋ ਜੀ, ਬਹੁਤ ਹੈ ਇੰਨਾ। ਆਜੋ ਫਿਰ ਚਲਾਈਏ ਮਸ਼ੀਨ। ਲਓ ਜੀ, ਲੋਟ ਆ ਕੰਮ। ਕੀਰਤ, ਖੋਲੀਂ ਗੇਟ। ਲਓ ਜੀ, ਆਜੋ ਫਿਰ ਰੱਖੀਏ। ਆਜੋ ਵੀ। ਦੇਖੋ ਬਈ ਫਿਰ ਆ ਗਈਆਂ ਸਾਰੀਆਂ ਚਿੜੀਆਂ ਨਾਲੇ ਕਬੂਤਰੀਆਂ ਦਾਣੇ ਤੇ। ਤੇ ਪਾਣੀ ਇਹਨਾਂ ਨੂੰ ਰੱਖਣ ਵਾਲਾ ਬਈ। ਤੋਤੇ ਤਾਂ ਸਾਰੇ ਪਾਣੀ ਤੇ ਆ ਗਏ ਪਹਿਲਾਂ, ਪਾਣੀ ਥੱਲੇ ਆ ਰਿਹਾ। ਕੀਰਤ ਓਏ, ਆਹ ਇੱਕ ਤੋਤੇ ਨੂੰ ਕੀ ਹੋ ਰਿਹਾ ਓਏ? ਆ ਕੁੰਡੇ ਦੇ ਥੱਲੇ ਵੜਿਆ ਬੈਠਾ, ਇਹਨੂੰ ਕੀ ਹੋ ਗਿਆ? ਹੈਂ, ਫਸ ਨਹੀਂ ਗਿਆ ਓਏ, ਉਹੀ ਜਾਣ ਕੇ ਕਰਦਾਗਾ। ਠੰਡੀ ਥਾਂ ਨਾ, ਉੱਥੇ ਵੜਿਆ ਬੈਠਾ ਸੀ, ਮੈਨੂੰ ਲੱਗਾ ਕਿਤੇ ਕੁਝ ਹੋ ਗਿਆ। ਕੁੰਡਾ ਕਰਤਾ ਬਈ ਖਾਲੀ, ਸਾਫ਼ ਕਰਤਾ। ਲਓ ਜੀ, ਭਰ ਦਿੰਨੇ ਆ ਪਾਣੀ ਦਾ। ਬਾਕੀ ਦਾ ਪਾਣੀ ਬਈ ਆਪਾਂ ਇਹ ਚ ਪਾ ਦਿੰਨੇ ਆ। ਦਾਣਾ ਪਾਣੀ ਰੱਖਤਾ, ਫੁੱਲ ਆ ਕੰਮ। ਆਜੋ ਆਪਾਂ ਚੱਲਦੇ ਆ, ਇਹਨਾਂ ਨੂੰ ਪੀਣ ਦੋ ਪਾਣੀ। ਹੌਂਕੀ ਜਾਂਦੇ ਆ ਬਈ ਸਾਰੇ, ਦੇਖੋ ਕਿੰਨੀ ਗਰਮੀ ਆ, ਕਿਵੇਂ ਐਨ ਪੂਰਾ ਉਹ ਹੋਏ ਪਏ ਨੇ ਵਿਚਾਰੇ।
ਚਿੱਟੇ ਜਿਹੇ ਤਾਂ ਚਾਰ ਹੋ ਗਏ ਹਨਾ।
ਜਾਨਵਰਾਂ ਦਾ ਔਖਾ ਹੀ ਹੁੰਦਾ ਊਂ ਤਾਂ ਗਰਮੀ 'ਚ, ਪਰ ਬਈ ਹਨਾ ਪਾਣੀ ਪੂਣੀ ਐਨ ਪੂਰਾ ਰੱਖਣਾ ਪੈਂਦਾ ਹਰ ਟਾਈਮ। ਆਜੋ ਬਈ ਫਿਰ ਚੱਲੀਏ ਬਾਹਰ। ਚੰਗਾ ਵੀ ਕਬੂਤਰੀਓ, ਬਾਏ। ਕਰ ਦੇ ਬੰਦ। ਹੁਣ ਆਪਾਂ ਚੱਕਦੇ ਆਂ ਬਈ ਆਂਡੇ। ਜਦੋਂ ਦਾ ਆਪਾਂ ਦਰਵਾਜ਼ਾ ਪਾਇਆ ਹਨਾ, ਉਧਰ ਬੰਦ ਕੀਤਾ ਤੂੜੀ ਵਾਲਾ, ਮੁਰਗੀਆਂ ਕਿਤੇ ਵੀ ਆਂਡੇ ਦੇ ਦਿੰਦੀਆਂ ਨੇ। ਇੱਧਰ ਦੇਖੋ, ਪਹਿਲਾਂ ਤਾਂ ਇੱਕ ਤਾਂ ਆਂਡਾ ਆਹ ਦੇ ਰੱਖਿਆ ਡੋਲੀ ਤੇ, ਇੱਕ ਇੱਧਰ ਦੇ ਰੱਖਿਆ ਡੋਲੀ ਦੇ ਅੰਦਰ, ਆ ਵੀ ਚੱਕ ਲੈਨੇ ਆ ਦੋ। ਉਸ ਤੋਂ ਬਾਅਦ ਇੱਕ ਇੱਧਰ ਦੇ ਰੱਖਿਆ ਸੀਗਾ, ਇਹ ਆ ਪਿਆ ਇੱਕ, ਤਿੰਨ। ਤੇ ਟਰੈਕਟਰ ਥੱਲੇ ਵੀ ਦਿੰਦੀਆਂ ਨੇ, ਟਰੈਕਟਰ ਥੱਲੇ ਵੀ ਦੇਖੀਏ
ਇੱਕ ਉਹ ਪਿਆ।
ਹੈ। ਇੱਕ ਉਹ ਪਿਆ ਬਈ ਟਰੈਕਟਰ ਥੱਲੇ। ਚਾਰ ਆਂਡੇ ਹੋ ਗਏ, ਦੇਖੋ ਕਿਤੇ ਵੀ ਦੇ ਦਿੰਦੀਆਂ ਨੇ। ਬੈਲਾ ਟਿਕ ਜਾ ਬੈਲਾ ਨਾ। ਓਹੋ ਕੀਰਤ ਓਏ, ਇੱਕ ਆਂਡਾ ਟੁੱਟ ਗਿਆ ਮੇਰੇ ਤੋਂ। ਆ ਪਿਆ, ਪਰਾਂ ਕਰ ਦੇ ਇਹਨੂੰ। ਉਹ ਚੱਕ ਦੂਜਾ ਸਾਬਤ ਆਂਡਾ ਚੱਕ ਲੈ, ਇਹਨੂੰ ਸਿੱਟ ਦੇ ਯਾਰ, ਖਾ ਲੈਣ ਦੇ ਕੋਈ ਨਹੀਂ। ਉਹ ਪੈ ਗਏ ਮੁਰਗੇ ਟੁੱਟ ਕੇ। ਆ ਚੱਕ ਲੈ, ਲਿਆ।
ਤਾਂ ਬਈ ਐਸ ਲੋਟ ਦਿੰਦੀਆਂ ਨੇ, ਜਿੱਥੇ ਜਿੱਥੇ ਇਹਨਾਂ ਨੂੰ ਜਗ੍ਹਾ ਮਿਲਦੀ ਆ ਉੱਥੇ ਹੀ ਦੇ ਦਿੰਦੀਆਂ ਨੇ ਆਂਡੇ। ਬੈਲਾ ਹਟ ਜਾ। ਇੱਧਰ ਪਹੁੰਚ ਗਏ ਬਈ ਗੋਪੀ ਹੋਰੀ ਤੇ ਬਈ 3 ਕਬੂਤਰੀਆਂ ਫੜ ਕੇ ਜਾਲ 'ਚ ਪਾ ਲੀਆਂ ਤੇ ਹੁਣ ਕਬੂਤਰ ਪਾਈ ਜਾਂਦੇ ਆ 3। ਅੱਜ 3 ਜੋੜੀਆਂ ਚੱਲੀਆਂ ਨੇ।
ਲੋ ਬਈ ਮਿੱਤਰੋ, ਇਹ ਸੀਪੇ ਦੇ ਨੇ ਨਾਗਾ।
ਹੋ ਗਏ ਪੂਰੇ
ਚਲੋ ਚੰਗਾ ਆ, ਮਾੜਾ ਨਹੀਂ ਹੈਗਾ।
ਨਾ ਕਬੂਤਰ ਤੇ ਚੰਗਾ ਹੋ ਗਏ ਪੂਰੇ।
ਇਹ ਸੀਪਾ ਦਾ ਸੀਪਾ ਨਹੀਂ ਸੀ।
ਪਤਾ ਨਹੀਂ ਆ ਹੁਣ ਨਿਕਲਿਆ ਲਹੂ ਆ ਕਿਸੇ ਕਿਹਦੇ ਆਏ।
ਲਓ ਬਈ ਤਿੰਨੇ ਜੋੜੀਆਂ ਪੈ ਗਈਆਂ ਤੇ ਇਹਨਾਂ ਦੇ ਵਿੱਚ ਬਈ ਇੱਕ ਮੋਜਿਆਂ ਦਾ ਜੋੜਾਗਾ ਜਿਹੜੇ ਜਮਾ ਇੱਕੋ ਜਿਹੇ ਨੇ। ਬਾਕੀ ਬਈ ਆਹ ਦੋ ਹੋਰ ਨੇ ਵਿੱਚ ਜਿਹੜੀਆਂ ਆਪਾਂ ਬੱਚੇ ਕਢਾਉਣ ਨੂੰ ਲਿਆਂਦੀਆਂ ਸੀਗੀਆਂ ਗੋਪੀ ਹੋਰਾਂ ਦੇ ਯਾਰ ਦੋਸਤ ਕੋਲੋਂ, ਉਹ ਅੱਜ ਆਪਾਂ ਵਾਪਸ ਦੇਣ ਲੱਗੇ ਆਂ, ਵਾਪਸ ਚੱਲੀਆਂ ਨੇ। ਤੇ ਉਹਨਾਂ ਚੋਂ ਇੱਕ ਜੋੜੀ ਰੱਖ ਲਈ ਆਪਾਂ ਕਾਲੇ ਚੀਨਿਆਂ ਦੀ, ਉਹ ਅਸੀਂ ਰੱਖ ਲਈ। ਚਲੋ ਠੀਕ ਆ ਵੀ ਚੋਬਰੋ, ਮਿਲਦੇ ਆ ਫਿਰ। ਮਿੱਤਰੋ ਡਾਕੂ ਨੂੰ ਪਤਾ ਨਹੀਂ ਕੀ ਹੋ ਗਿਆ ਬਈ, ਕੱਲ ਦਾ ਐਂ ਕਰੀ ਜਾਂਦਾ, ਮੂੰਹ ਵੀ ਦੇਖੋ ਕਿਵੇਂ ਹੌਂਕੀ ਜਾਂਦਾ ਹਨਾ। ਤਾਂ ਬਈ ਮੂੰਹ ਵੀ ਇਹਦਾ ਮੈਨੂੰ ਠੀਕ ਨਹੀਂ ਲੱਗ ਰਿਹਾ। ਬਾਕੀ ਇੱਥੋਂ ਦੇਖੋ ਬਈ ਕਿੰਨਾ ਬੱਗਾ ਹੋ ਗਿਆ ਤੇ ਕਮਜ਼ੋਰ ਹੋ ਗਿਆ। ਤਾਂ ਬਈ ਇਹਦੀ ਛਾਤੀ ਵੀ ਖੜਖੜ ਕਰੀ ਜਾਂਦੀ ਆ। ਆਹ ਦੇਖੋ ਵਿਚਾਰਾ ਕਿਵੇਂ ਕਰਦਾਗਾ। ਕੀਰ ਤੈਨੂੰ ਪਹਿਲਾਂ ਮਾੜਾ ਜਿਹਾ ਨਮਾ ਨਾ ਦਈਏ ਯਾਰ, ਗਰਮੀ ਬਹੁਤ ਆ ਯਾਰ, ਕਿਤੇ ਗਰਮੀ ਨਾ ਲੱਗੀ ਹੋਵੇ। ਆ ਜਾ, ਉਹ ਡੱਗੀ ਤੇ ਠੰਡਾ ਪਾਣੀ ਆ, ਉਧਰ ਨਵਾਵਾਂਗੇ ਥੋੜਾ ਜਿਹਾ। ਕੋਈ ਨਹੀਂ, ਕੁਛ ਨਹੀਂ ਕਹਿੰਦਾ ਤੂਫਾਨ, ਇੱਥੇ ਨਵਾਵਾਂਗੇ। ਉਰੇ ਖੜਾ ਲਾ, ਖੜਾ ਲਾ ਬਸ, ਇਹਦੇ ਤੇ ਖੜਾ ਲਾ ਬਸ, ਬਸ ਸਿੱਧਾ ਖੜਾ ਲਾ, ਕੋਈ ਨਾ ਸਿੱਧਾ ਖੜਾ ਲਾ। ਲੈ ਤੂੰ ਸਾਈਡ ਤੇ ਹੋਏ ਮਾੜਾ ਜਿਹਾ, ਸਿਰ ਚ ਪਾਈਏ ਪਹਿਲਾਂ ਤਾਂ ਪਾਣੀ। ਅੱਜ ਇਹਦਾ ਪੋਟਾ ਐਡਾ ਕਿਵੇਂ ਹੋ ਰਿਹਾ ਯਾਰ ਫੁੱਲ ਕੇ ਹਨਾ, ਤੈਨੂੰ ਨੀ ਵੱਡਾ ਲੱਗੀ ਜਾਂਦਾ ਹੈ?
ਹਾਂ ਹਾਂ, ਮੈਨੂੰ ਵੀ ਵੱਡਾ ਲੱਗੀ ਜਾਂਦਾ।
ਐਡਾ ਕਿਉਂ ਯਾਰ? ਇਹ ਚ ਤਾਂ ਐਂ ਲੱਗਦਾ ਯਾਰ ਜਿਵੇਂ ਪਾਣੀ ਭਰ ਗਿਆ ਹੋਵੇ ਯਾਰ ਕੁਛ ਹਨਾ।
ਹਾਂ ਯਾਰ, ਪਾਣੀ ਵਾਲਾ ਇਹਨੇ ਜ਼ਿਆਦਾ ਪੀਤਾ ਹੁਣ।
ਪਾਣੀ ਨਹੀਂ ਜ਼ਿਆਦਾ ਪੀਤਾ, ਪਾਣੀ ਯਾਰ ਕੋਈ ਚੱਕਰ ਹੈ ਇਹਨੂੰ, ਪਾਣੀ ਭਰ ਗਿਆ ਇਹਦੇ।
ਹਾਂ।
ਤਾਂ ਮਿੱਤਰੋ ਯਾਰ ਕੋਈ ਸਮਝ ਨਹੀਂ ਆ ਰਹੀ ਯਾਰ, ਪਹਿਲਾਂ ਤਾਂ ਠੀਕ ਸੀ ਇਹਦਾ ਪੋਟਾ ਯਾਰ, ਹੁਣ ਐਡਾ ਵੱਡਾ ਹੋ ਰਿਹਾ ਯਾਰ ਹਨਾ ਭਰ ਕੇ। ਤਾਂ ਬਈ ਇਹਨੂੰ ਦਿੱਕਤ ਕੀ ਹੋਈ ਆ ਅਸਲ 'ਚ, ਤਾਂ ਬਈ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਹ ਪੋਟੇ ਦਾ ਕੀ ਹੱਲ ਆ, ਕੀ ਮਸਲਾ ਇਹਦਾ। ਇੰਨਾ ਵੱਡਾ ਪੋਟਾ ਹੋਣਾ ਨਹੀਂ ਚਾਹੀਦਾ ਯਾਰ, ਦੇਖੋ ਕਿੱਡਾ ਵੱਡਾ ਹੋਇਆਗਾ, ਸਾਰਾ ਐਂ ਲੱਗਦਾ ਯਾਰ ਜਿਵੇਂ ਪਾਣੀ ਭਰਿਆ ਹੋਵੇ ਵਿੱਚ। ਮਿੱਤਰੋ ਆਹ ਦਵਾਈਆਂ ਦੇਤੀਆਂ ਬਈ, ਪੈਰਾਸੀਟਾਮੋਲ ਆ, ਬੁਖਾਰ ਦੀ ਆ, ਲਿਵ 52 ਆ ਹਨਾ, ਸਾਰੀਆਂ ਨੇ ਬਈ। ਆਹ ਡਾਕਟਰ ਦੇ ਕੇ ਗਿਆ ਸੀ, ਆਹ ਦੇਤੀਆਂ। ਬਾਕੀ ਬਈ ਆਹ ਪੋਟੇ ਵਾਲਾ ਕੀ ਜੁਗਾੜ ਆ, ਕੀ ਮਸਲਾ, ਆਹ ਗੱਲ ਪੱਕਾ ਦੱਸਿਓ ਬਈ ਕਮੈਂਟ ਕਰਕੇ। 6 ਵਜੇ ਕਰਿਆ ਸੀ ਬਲੌਗ ਸਟਾਰਟ ਤੇ ਸ਼ਾਮ ਦੇ ਵੱਜ ਗਏ 6। ਮਿੱਤਰੋ ਮਿਲਦੇ ਆ ਇੱਕ ਨਵੇਂ ਜਿਹੇ ਟੌਪਿਕ ਤੇ ਇੱਕ ਨਵੀਂ ਜੀ ਵੀਡੀਓ 'ਚ। ਸਤਿ ਸ੍ਰੀ ਅਕਾਲ, ਰੱਬ ਰਾਖਾ।